ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਤਸ਼ਾਹ ਜਗਤ ਦੇ ਹਿਸਾਬ ਨਾਲ ਬਹੁਤ ਉੱਚਾ ਹੁੰਦਾ ਹੈ ਤੇ ਉਸ ਦੀ ਜਗਤ ਵਿੱਚ ਸਭ ਹੋਰ ਜੀਵਾਂ ਤੋਂ ਵੱਧ ਕੇ ਕੀਮਤ ਪੈਂਦੀ ਹੈ, ਤੇ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਤਾਂ ਪਾਤਸ਼ਾਹਾਂ ਤੋਂ ਕਿਤੇ ਉੱਪਰ ਹੋਇਆ। ਅਕਾਲ ਪੁਰਖ ਸਭ ਕੀਮਤਾਂ ਤੋਂ ਉੱਪਰ ਹੈ, ਇਸ ਲਈ ਉਸ ਨੂੰ ਅਗਲੀ ਪੌੜੀ ਵਿੱਚ ਅਮੁੱਲੋ ਅਮੁੱਲ ਆਖਿਆ ਗਿਆ ਹੈ, ਭਾਵ ਪ੍ਰਾਈਸਲੈਸ, ਅਮੋਲਕ, ਬੇਸ਼ਕੀਮਤੀ। ਚਲੋ ਇਸ ਜਪਜੀ ਸਾਹਿਬ ਦੀ 26ਵੀਂ ਪੌੜੀ ਵਿੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਸਾਨੂੰ ਉਸ ਦੇ ਅਮੁੱਲ ਗੁਣਾਂ ਬਾਰੇ ਕੀ ਸਮਝਾਉਣਾ ਚਾਹੁੰਦੇ ਨੇ। ਬਾਬਾ ਜੀ ਕਹਿੰਦੇ, ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਭਾਵ ਉਸ ਅਕਾਲ ਪੁਰਖ ਦੇ ਗੁਣ ਅਮੋਲਕ ਹਨ, ਭਾਵ ਗੁਣਾਂ ਦਾ ਮੁੱਲ ਨਹੀਂ ਪੈ ਸਕਦਾ, ਤੇ ਇਹਨਾਂ ਗੁਣਾਂ ਦਾ ਵਪਾਰ ਕਰਨਾ ਵੀ ਅਮੁੱਲ ਹੈ। ਉਹਨਾਂ ਮਨੁੱਖਾਂ ਦਾ ਵੀ ਕੋਈ ਮੁੱਲ ਨਹੀਂ ਪੈ ਸਕਦਾ ਜੋ ਅਕਾਲ ਪੁਰਖ ਦੇ ਗੁਣਾਂ ਦਾ ਵਪਾਰ ਕਰਦੇ ਹਨ, ਅਮੁੱਲ ਵਪਾਰੀਏ। ਤੇ ਅਮੁੱਲ ਭੰਡਾਰ ਭਾਵ ਉਸ ਦੇ ਗੁਣਾਂ ਦੇ ਖਜ਼ਾਨੇ ਅਮੋਲਕ ਹਨ, ਬੇਸ਼ਕੀਮਤੀ ਹਨ। ਅਮੁੱਲ ਆਵੈ ਅਮੁੱਲ ਲੈ ਜਾਹੇ, ਭਾਵ ਉਹਨਾਂ ਮਨੁੱਖਾਂ ਦਾ ਵੀ ਕੋਈ ਮੁੱਲ ਨਹੀਂ ਪੈ ਸਕਦਾ ਜੋ ਇਸ ਵਪਾਰ ਦੇ ਲਈ ਹੀ ਜਗਤ ਵਿੱਚ ਆਉਂਦੇ ਹਨ, ਤੇ ਉਹ ਵੀ ਵੱਡੇ ਭਾਗਾਂ ਵਾਲੇ ਹਨ ਜੋ ਇਹ ਸੌਦਾ ਖਰੀਦ ਕੇ ਲੈ ਜਾਂਦੇ ਹਨ। ਭਾਵ ਇੱਕ ਨਾਮ ਦੀ ਮਹਿਮਾ ਗਾਉਂਦੇ ਹਨ ਤੇ ਦੂਜੇ ਉਸ ਦੇ ਨਾਮ ਦੀ ਮਹਿਮਾ ਸੁਣ ਕੇ, ਮਹਿਮਾ ਖੱਟ ਕੇ ਲੈ ਜਾਂਦੇ ਹਨ। ਅਗਲੀ ਪੰਕਤੀ ਵਿੱਚ ਬਾਬਾ ਜੀ ਕਹਿੰਦੇ ਨੇ, ਅਮੁੱਲ ਭਾਏ ਅਮੁੱਲਾ ਸਮਾਏ। ਭਾਏ ਮਤਲਬ ਪ੍ਰੇਮ, ਤੇ ਸਮਾਏ ਭਾਵ ਉਸ ਵਿੱਚ ਲੀਨ ਹੋ ਜਾਣਾ। ਉਹ ਮਨੁੱਖ ਜੋ ਸਤਿਗੁਰ ਨਾਲ ਪ੍ਰੇਮ ਵਿੱਚ ਹਨ, ਉਹ ਬੇਸ਼ਕੀਮਤੀ ਲੋਕ ਹਨ, ਤੇ ਜੋ ਉਸ ਵਿੱਚ ਲੀਨ ਹੋਏ ਹਨ, ਉਹ ਵੀ ਅਮੋਲਕ ਹਨ। ਅਮੁੱਲ ਧਰਮ ਅਮੁੱਲ ਦੀਵਾਨ, ਬੇਸ਼ਕੀਮਤੀ ਹੈ ਧਰਮ ਦਾ ਰਾਹ, ਉਸ ਅਕਾਲ ਪੁਰਖ ਦੇ ਨਿਯਮਾਂ ਅਨੁਸਾਰ ਧਰਮ ਦਾ ਰਾਹ, ਅਤੇ ਅਮੁੱਲ ਹੈ ਉਸ ਦੀ ਅਦਾਲਤ ਜਿਸ ਵਿੱਚ ਨਿਆਂ ਹੁੰਦਾ ਹੈ। ਭਾਵ ਅਕਾਲ ਪੁਰਖ ਦੇ ਕਾਨੂੰਨ ਅਤੇ ਰਾਜ ਦਰਬਾਰ ਅਮੋਲਕ ਹਨ। ਅਮੁੱਲ ਤੁਲ ਅਮੁੱਲ ਪਰਵਾਣ, ਭਾਵ ਉਹ ਤੱਕੜੀ ਅਮੋਲ ਹੈ ਤੇ ਉਹ ਵੱਟਾ ਅਮੋਲ ਹੈ ਜਿਸ ਨਾਲ ਉਹ ਜੀਵਾਂ ਦੇ ਚੰਗੇ ਮੰਦੇ ਕਰਮਾਂ ਨੂੰ ਤੋਲਦਾ ਹੈ। ਅੱਗੇ ਬਾਬਾ ਜੀ ਕਹਿੰਦੇ ਨੇ, ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ, ਭਾਵ ਉਸ ਦੀ ਬਖਸ਼ਿਸ਼ ਤੇ ਉਸ ਦੀ ਬਖਸ਼ਿਸ਼ ਦੇ ਨਿਸ਼ਾਨ ਵੀ ਅਮੋਲਕ ਹਨ। ਅਮੁੱਲ ਕਰਮ ਅਮੁੱਲ ਫੁਰਮਾਨ, ਕਰਮ ਭਾਵ ਬਖਸ਼ਿਸ਼ ਤੇ ਫੁਰਮਾਨ ਭਾਵ ਹੁਕਮ। ਭਾਵ ਅਕਾਲ ਪੁਰਖ ਦੀ ਬਖਸ਼ਿਸ਼, ਉਸ ਦੀ ਮਰਸੀ, ਦਇਆ ਤੇ ਉਸ ਦਾ ਹੁਕਮ ਵੀ ਪ੍ਰਾਈਸਲੈਸ ਹੈ, ਭਾਵ ਅਮੁੱਲ ਹੈ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਭਾਵ ਅਕਾਲ ਪੁਰਖ ਸਭ ਅੰਦਾਜ਼ਿਆਂ ਤੋਂ ਪਰੇ ਹੈ, ਉਸ ਦਾ ਕੋਈ ਮੁੱਲ ਨਹੀਂ ਪਾ ਸਕਦਾ। ਆਖੈ ਆਖ ਰਹੇ ਲਿਵ ਲਾਏ, ਭਾਵ ਜੋ ਮਨੁੱਖ ਧਿਆਨ ਜੋੜ ਜੋੜ ਕੇ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ, ਉਹ ਵੀ ਆਖ ਆਖ ਕੇ ਥੱਕ ਜਾਂਦੇ ਹਨ, ਪਰ ਆਖਣ ਦਾ ਕੋਈ ਅੰਤ ਨਹੀਂ, ਭਾਵ ਸ਼ਬਦਾਂ ਵਿੱਚ ਪਰੋਇਆ ਨਹੀਂ ਜਾ ਸਕਦਾ।
ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹੇ ਕਰੇ ਵਖਿਆਣ। ਵੇਦਾਂ ਦੇ ਮੰਤਰ ਤੇ ਪੁਰਾਣ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ। ਵਿਦਵਾਨ ਮਨੁੱਖ ਵੀ ਪੜ੍ਹ ਪੜ੍ਹ ਕੇ ਉਸ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕਰਦੇ ਹਨ। ਆਖੇ ਬਰਮੇ ਆਖੈ ਇੰਦ, ਆਖੈ ਗੋਪੀ ਤੇ ਗੋਬਿੰਦ। ਭਾਵ ਆਖਦੇ ਹਨ ਬ੍ਰਹਮਾ ਤੇ ਇੰਦਰ ਦੇਵਤੇ, ਜੋ ਮਨੁੱਖ ਸ਼੍ਰੇਣੀ ਤੋਂ ਬਹੁਤ ਉੱਪਰ ਹਨ, ਤੇ ਕ੍ਰਿਸ਼ਨ ਜੀ ਵਰਗੇ ਅਵਤਾਰ ਤੇ ਉਹਨਾਂ ਦੇ ਪ੍ਰੇਮੀ ਗੋਪੀਆਂ ਤੇ ਗੋਪ ਆਦਿ। ਆਖਣ ਦਾ ਭਾਵ ਉਸ ਦੀਆਂ ਵਡਿਆਈਆਂ ਕਰਦੇ ਹਨ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਭਾਵ ਆਖਦੇ ਹਨ ਈਸ਼ਰ ਭਾਵ ਸ਼ਿਵ ਜੀ, ਤੇ ਆਖਦੇ ਹਨ ਨਾਥ ਅਤੇ ਸਿੱਧ ਆਦਿ। ਅੱਗੇ ਬਾਬਾ ਜੀ ਕਹਿੰਦੇ ਹਨ, ਆਖੈ ਦਾਨਵ ਆਖੈ ਦੇਵ। ਭਾਵ ਆਖਦੇ ਹਨ ਰਾਖਸ਼ ਅਤੇ ਦੇਵਤੇ। ਆਖੈ ਸੁਰ ਨਰ ਮੁਨ ਜਨ ਸੇਵ। ਆਖਦੇ ਹਨ ਸਭ ਸੇਵਕ ਤੇ ਮੁਨੀ ਲੋਕ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਭਾਵ ਬੇਅੰਤ ਲੋਕ ਅਕਾਲ ਪੁਰਖ ਦਾ ਅੰਦਾਜ਼ਾ ਲਾ ਰਹੇ ਹਨ ਤੇ ਬੇਅੰਤ ਹੀ ਲਾਉਣ ਦਾ ਯਤਨ ਕਰ ਰਹੇ ਹਨ, ਤੇ ਬੇਅੰਤ ਜੀਵ ਅੰਦਾਜ਼ਾ ਲਾ ਲਾ ਕੇ ਇਸ ਜਗਤ ਤੋਂ ਤੁਰੇ ਜਾ ਰਹੇ ਹਨ। ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕੇਈ ਕੇ। ਭਾਵ ਜੇ ਅਕਾਲ ਪੁਰਖ ਇੰਨੇ ਹੀ ਹੋਰ ਰਚ ਦੇਵੇ ਜਿੰਨੇ ਕਿ ਉੱਪਰ ਦੱਸੇ ਹਨ, ਤੇ ਉਹ ਸਭ ਰਲ ਕੇ ਵੀ ਆਖਣ ਤਾਂ ਵੀ ਅੰਦਾਜ਼ਾ ਨਹੀਂ ਲਗਾ ਸਕਣਗੇ ਕਿ ਉਹ ਕਿੰਨਾ ਵੱਡਾ ਹੈ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਭਾਵ ਹੋਣਾ ਉਹੀ ਹੈ ਜੋ ਉਸ ਨੂੰ ਭਾਵਦਾ ਹੈ। ਹੇ ਨਾਨਕ, ਉਹ ਆਪ ਹੀ ਜਾਣਦਾ ਹੈ ਕਿ ਉਹ ਕਿੰਨਾ ਵੱਡਾ ਹੈ। ਆਖਰੀ ਪੰਕਤੀ ਵਿੱਚ ਬਾਬਾ ਜੀ ਕਹਿੰਦੇ ਹਨ, ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ। ਭਾਵ ਜੇ ਕੋਈ ਬੜਬੋਲਾ ਮਨੁੱਖ ਦੱਸਣ ਲੱਗੇ ਕਿ ਉਹ ਕਿੰਨਾ ਵੱਡਾ ਹੈ, ਤਾਂ ਉਹ ਮਨੁੱਖ ਮਹਾਮੂਰਖ ਗਿਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।